ਰੂਸ ਨਾਲ ਭਾਵੇਂ ਭਾਰਤ ਦੇ ਜਿਹੜੇ ਸਿਆਸੀ ਰਿਸ਼ਤੇ ਚੰਗੇ ਹਨ, ਪਰ ਸਮਾਜਿਕ ਤੌਰ ਤੇ ਰੂਸ ਯੂਕਰੇਨ ਨਾਲ ਜੰਗ ਲਈ ਭਾਰਤੀ ਨੌਜਵਾਨਾਂ ਦੀ ਵਰਤੋਂ ਕਰ ਰਿਹਾ ਹੈ। ਬੀਤੇ ਦਿਨ ਇੱਕ ਵੀਡੀਓ ਸਾਹਮਣੇ ਆਇਆ, ਜਿਸ ਵਿੱਚ ਕੁਝ ਨੌਜਵਾਨ ਦਾਅਵਾ ਕਰ ਰਹੇ ਸੀ ਕਿ ਉਹ ਘੁੰਮਣ ਲਈ ਰੂਸ ਪਹੁੰਚੇ ਸਨ, ਪਰ ਉਹਨਾਂ ਨੂੰ ਜਬਰਨ ਆਰਮੀ ਵਿੱਚ ਭਰਤੀ ਕਰਕੇ ਵਾਰ ਜ਼ੋਨ ਵਿੱਚ ਭੇਜ ਦਿੱਤਾ ਗਿਆ। ਇਹ ਲਗਾਤਾਰ ਜਿਹੜੀ ਵੀਡੀਓ ਆ ਸੋਸ਼ਲ ਮੀਡੀਆ ਤੇ ਕਾਫੀ ਜਿਹੜੀ ਵਾਇਰਲ ਹੋ ਰਹੀ ਆ। ਸੱਤ ਭਾਰਤੀ ਨੌਜਵਾਨ ਨੇ ਜੋ ਵਰਦੀ ਪਹਿਨੇ ਰੂਸ ਦੇ ਵਿੱਚ ਇੱਕ ਵੀਡੀਓ ਸ਼ੇਅਰ ਕੀਤਾ। ਇਸ 'ਚ ਪੰਜ ਪੰਜਾਬ ਦੇ ਤੇ ਦੋ ਹਰਿਆਣਾ ਦੇ ਨੌਜਵਾਨ ਸ਼ਾਮਲ ਹਨ। ਸੱਤ ਭਾਰਤੀ ਨੌਜਵਾਨਾਂ ਨੇ ਫੌਜ ਦੀ ਵਰਦੀ ਪਹਿਨੇ ਰੂਸ ਤੋਂ ਇੱਕ ਵੀਡੀਓ ਸ਼ੇਅਰ ਕੀਤਾ। ਇਸ 'ਚ ਪੰਜ ਪੰਜਾਬ ਤੋਂ ਤੇ ਦੋ ਹਰਿਆਣਾ ਦੇ ਨੌਜਵਾਨ ਸ਼ਾਮਲ ਸਨ, ਜੋ ਕਿ ਟੂਰਿਸਟ ਵੀਜ਼ੇ ਤੇ ਘੁੰਮਣ ਗਏ ਸੀ। ਇਹਨਾਂ ਨੌਜਵਾਨਾਂ ਨੂੰ 15 ਦਿਨ ਤੱਕ ਸਿਖਲਾਈ ਦੇਣ ਤੋਂ ਬਾਅਦ ਉਹਨਾਂ ਨੂੰ ਯੂਕਰੇਨ ਵਿਰੁੱਧ ਜੰਗ ਲੜਨ ਲਈ ਜਿਹੜਾ ਭੇਜ ਦਿੱਤਾ ਗਿਆ। ਰੂਸ 'ਚ ਫਸੇ ਪੰਜਾਬੀਆਂ 'ਚੋਂ ਚਾਰ ਦੁਆਬਾ ਇਲਾਕੇ ਦੇ ਹਨ। ਇਹਨਾਂ 'ਚੋਂ ਇੱਕ ਨੌਜਵਾਨ ਗੁਰਪ੍ਰੀਤ ਸਿੰਘ, ਜੋ ਹੁਸ਼ਿਆਰਪੁਰ ਦਾ ਰਹਿਣ ਵਾਲਾ ਹੈ, ਉਸ ਦਾ ਨਾਂ ਹਿੰਦੀ ਅਖਬਾਰ ਦੈਨਿਕ ਭਾਸਕਰ ਦੀ ਗੱਲਬਾਤ ਕੀਤੀ, ਜਿਸ ਵਿੱਚ ਗੁਰਪ੍ਰੀਤ ਸਿੰਘ ਨੇ ਆਪਣੀ ਸਾਰੀ ਕਹਾਣੀ ਬਿਆਨ ਕੀਤੀ। ਹੁਸ਼ਿਆਰਪੁਰ ਦੇ ਹਲਕਾ ਪਿੰਡ ਦੇ ਰਹਿਣ ਵਾਲੇ ਗੁਰਪ੍ਰੀਤ ਸਿੰਘ ਨੇ ਦੱਸਿਆ ਕਿ ਅਸੀਂ ਘੁੰਮਦੇ ਹੋਏ ਗਲਤੀ ਨਾਲ ਬੇਲਾਰੂਸ ਵਿੱਚ ਦਾਖਲ ਹੋ ਗਏ, ਜਿੱਥੋਂ ਸਾਨੂੰ ਫੜਿਆ ਗਿਆ। ਅਗਲੇ ਦਿਨ ਸਾਰਿਆਂ ਨੂੰ ਰੂਸੀ ਫੌਜ ਦੇ ਜਿਹੜਾ ਹਵਾਲੇ ਜਿਹੜਾ ਉਹ ਕਰ ਦਿੱਤਾ ਗਿਆ। ਸਾਨੂੰ 2 ਦਿਨ ਬੰਦ ਕਮਰੇ ਵਿੱਚ ਰੱਖਿਆ ਗਿਆ। ਤੀਜੇ ਦਿਨ ਮੈਨੂੰ ਤੇ ਮੇਰੇ ਸਾਰੇ ਸਾਥੀਆਂ ਨੂੰ ਇੱਕ ਸੀਨੀਅਰ ਅਧਿਕਾਰੀ ਦੇ ਦਫ਼ਤਰ ਵਿੱਚ ਪੇਸ਼ ਕੀਤਾ ਗਿਆ। ਇਹ ਜਿਹੜੀ ਸਾਰੀ ਜਾਣਕਾਰੀ ਉਸ ਨੌਜਵਾਨ ਨੇ ਦੈਨਿਕ ਭਾਸਕਰ ਦੇ ਜਰੀਏ ਜਿਹੜੀ ਸਾਰੀ ਦਿੱਤੀ। ਸਾਰੇ ਅਧਿਕਾਰੀ ਰੂਸੀ ਵਿੱਚ ਗੱਲ ਕਰ ਰਹੇ ਸੀ, ਕੋਈ ਅਧਿਕਾਰੀ ਅੰਗਰੇਜ਼ੀ ਵਿੱਚ ਗੱਲ ਨਹੀਂ ਕਰ ਰਿਹਾ ਸੀ। ਤੇ ਅਧਿਕਾਰੀਆਂ ਨੇ ਸਾਡੇ ਨਾਲ ਸਵੇਰੇ ਤੋਂ ਸ਼ਾਮ ਤੱਕ ਗੱਲਬਾਤ ਕੀਤੀ। ਜਦੋਂ ਕੁਝ ਦੇਰ ਤੱਕ ਕੋਈ ਨਾ ਆਇਆ ਤਾਂ ਉੱਥੇ ਮੌਜੂਦ ਅਧਿਕਾਰੀਆਂ ਨੇ ਉਹਨਾਂ ਨੂੰ ਹਿੰਦੀ ਬੋਲਣ ਵਾਲੇ ਵਿਅਕਤੀ ਨਾਲ ਗੱਲ ਕਰਨ ਲਈ ਮਿਲਾਇਆ, ਜੋ ਸਥਾਨਕ ਭਾਸ਼ਾ ਜਾਣਦਾ ਸੀ ਤੇ ਹਿੰਦੀ ਵੀ ਚੰਗੀ ਤਰ੍ਹਾਂ ਜਿਹੜੀ ਆ ਉਹ ਜਾਣਦਾ ਸੀਗਾ। ਹਿੰਦੀ ਬੋਲਣ ਵਾਲੇ ਨੇ ਸਾਨੂੰ ਰੂਸੀ ਫੌਜ ਵਿੱਚ ਭਰਤੀ ਹੋਣ ਲਈ ਕਿਹਾ। ਉਸਨੇ ਕਿਹਾ ਕਿ ਇਸ ਤੋਂ ਤੁਹਾਨੂੰ ਬਹੁਤ ਫਾਇਦਾ ਹੋਵੇਗਾ। ਗੁਰਪ੍ਰੀਤ ਨੇ ਕਿਹਾ ਕਿ ਅਸੀਂ ਸਾਰਿਆਂ ਨੇ ਫੌਜ ਵਿੱਚ ਭਰਤੀ ਹੋਣ ਤੋਂ ਸਾਫ਼ ਜਿਹੜਾ ਇਨਕਾਰ ਕਰ ਦਿੱਤਾ। ਹਿੰਦੀ ਬੋਲਣ ਵਾਲੇ ਵਿਅਕਤੀ ਵੱਲੋਂ ਉਸ ਨੂੰ ਕਈ ਤਰ੍ਹਾਂ ਦੇ ਲਾਲਚ ਦਿੱਤੇ ਗਏ। ਇਸ ਤੋਂ ਬਾਅਦ ਉਹਨਾਂ ਨੂੰ ਡਰਾਉਣ ਧਮਕਾਉਣ ਜਿਹੜਾ ਵਾ ਉਹ ਸ਼ੁਰੂ ਕਰ ਦਿੱਤਾ ਗਿਆ। ਵਿਅਕਤੀ ਨੇ ਕਿਹਾ ਕਿ ਉਹ ਫੌਜ ਵਿੱਚ ਨਾ ਭਰਤੀ ਹੋਈ ਤਾਂ ਸਾਰਿਆਂ ਨੂੰ 10 ਸਾਲ ਦੀ ਜਿਹੜੀ ਕੈਦ ਵੀ ਜਿਹੜੀ ਕੀਤੀ ਜਾਏਗੀ। ਇਹ ਜਿਹੜੀ ਗੁਰਪ੍ਰੀਤ ਵੱਲੋਂ ਸਾਰਾ ਜਿਹੜੀ ਇਹ ਬਿਆਨ ਦਿੱਤੇ ਗਏ। ਗੁਰਪ੍ਰੀਤ ਨੇ ਕਿਹਾ ਕਿ ਅਸੀਂ ਅਧਿਕਾਰੀਆਂ ਨੂੰ ਬੇਨਤੀ ਕੀਤੀ, ਪਰ ਅਧਿਕਾਰੀ ਸਾਡੀ ਕੋਈ ਵੀ ਗੱਲ ਸੁਣਨ ਨੂੰ ਤਿਆਰ ਨਹੀਂ ਸੀ। 10 ਸਾਲ ਦੀ ਸਜ਼ਾ ਦਾ ਨਾਂ ਸੁਣ ਕੇ ਅਸੀਂ ਸਾਰੇ ਦੋਸਤ ਜਿਹੜੇ ਡਰ ਗਏ। ਇਸ ਤੇ ਸਾਰਿਆਂ ਨੇ ਸਲਾਹ ਦਿੱਤੀ ਕਿ ਉਹ 1 ਸਾਲ ਕੰਮ ਕਰੇਗਾ। ਅਧਿਕਾਰੀਆਂ ਨੇ ਉਹਨਾਂ ਨਾਲ ਸਥਾਨਕ ਭਾਸ਼ਾ ਵਿੱਚ ਲਿਖਿਆ ਇਕਰਾਰਨਾਮਾ ਕੀਤਾ। ਉਹਨਾਂ ਦੇ ਫੋਨ ਇਕੱਠੇ ਕੀਤੇ ਗਏ। ਸਭ ਕੁਝ ਹੋਣ ਤੋਂ ਬਾਅਦ ਉਹਨਾਂ ਨੂੰ ਮਾਸਕੋ ਜਿਹੜਾ ਵਾ ਉਹ ਸ਼ਿਫਟ ਕਰ ਦਿੱਤਾ ਗਿਆ। ਪਹਿਲਾਂ ਇਹ ਕਿਹਾ ਜਾਂਦਾ ਸੀ ਕਿ ਉਸਨੇ ਫੌਜ ਵਿੱਚ ਸਿਰਫ ਸਹਾਇਕ ਵਜੋਂ ਕੰਮ ਕਰਨਾ ਸੀ, ਹੋਰ ਕੁਝ ਨਹੀਂ। ਉਹ ਤਕਰੀਬਨ 7 ਦਿਨ ਤੋਂ ਮਾਸਕੋ ਵਿੱਚ ਰਹਿ ਰਹੇ ਹਨ, ਜਿਸ ਤੋਂ ਬਾਅਦ ਉਸ ਨੂੰ ਦੂਜੇ ਕੈਂਪ ਵਿੱਚ ਭੇਜ ਦਿੱਤਾ ਗਿਆ, ਜਿੱਥੇ ਉਸ ਨੂੰ ਕਰੀਬ 15 ਦਿਨ ਦੀ ਸਿਖਲਾਈ ਦਿੱਤੀ ਗਈ। ਉਸ ਨੂੰ ਸਿਖਲਾਈ ਦੌਰਾਨ ਉਹਨਾਂ ਦੇ ਫੋਨ ਮਿਲੇ ਸਨ। ਟ੍ਰੇਨਿੰਗ ਖਤਮ ਹੁੰਦੇ ਹੀ ਉਹਨਾਂ ਨੂੰ ਜੰਗੀ ਖੇਤਰ ਵਿੱਚ ਭੇਜ ਦਿੱਤਾ ਗਿਆ, ਜਿੱਥੇ ਉਸ ਵੇਲੇ ਜੰਗ ਚੱਲ ਰਹੀ ਸੀ। ਤੁਹਾਡੇ ਇਸ ਖਬਰ ਬਾਰੇ ਕੀ ਵਿਚਾਰ ਨੇ, ਆਪਣੇ ਕਮੈਂਟ ਕਰਕੇ ਜ਼ਰੂਰ ਦੱਸਿਓ। ਧੰਨਵਾਦ।